ਇਹ ਮੇਰੀਆਂ ਧੀਆਂ ਅੱਜ ਗੁਲਾਬ ਜਾਮਣਾ ਬਣਾ ਕੇ ਲੈ ਕੇ ਆਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਰ ਕੈਂਪ ਚੱਲਦਾ ਜੀ, ਸਾਡੀਆਂ ਧੀਆਂ ਛੁੱਟੀਆਂ ਮਾ ਗਰਮੀ ਦੀਆਂ ਤੇ ਕੁਕਿੰਗ ਦਾ ਸਿੱਖ ਰਹੀਆਂ ਕੰਮ। ਦੇਖੋ ਕਿੰਨਾ ਸੋਹਣਾ ਇਹਨਾਂ ਨੇ ਪ੍ਰੈਪਰੇਸ਼ਨ, ਦੇਖੋ ਕਿੰਨੀ ਸੋਹਣੀ ਹੈ। ਸੈਲਡ ਕੱਟਿਆ ਕਿੰਨਾ, ਮੈਂਗੋ ਕੱਟਿਆ, ਫਿਰ ਇਹਦੇ ਵਿੱਚ ਅੰਗੂਰ ਆ, ਫਿਰ ਇਹਦੇ ਵਿੱਚ ਆਲੂ ਬੁਖਾਰਾ, ਇਹਦੇ ਵਿੱਚ ਖਰਬੂਜਾ, ਫਿਰ ਇਹਦੇ ਵਿੱਚ ਤਰਬੂਜ ਆ। ਤੇ ਇੱਧਰ ਕੀ ਬਣਾਇਆ? ਇਹ ਤਾਂ ਆਪਦੇ ਪਸੰਦ ਦੀਆਂ ਚੀਜ਼ਾਂ ਹੀ ਬਣਾਉਂਦੀਆਂ ਬਈ, ਗੁਲਾਬ ਜਾਮਣਾ ਬਣਾਈ ਫਿਰਦੀਆਂ ਅੱਜ ਤਾਂ। ਤਾੜੀਆਂ। ਤੁਸੀਂ ਕੀ ਬਣਾਈ ਜਾਂਦੀਆਂ ਸੀ?
ਇਹ ਸਾਡੇ ਨਾਲ ਹੈਲਪ ਕਰਵਾ।
ਸ਼ਾਬਾਸ਼। ਨਾਲ ਏਦਾਂ ਸਾਹਿਬਜੋਤ ਨਹੀਂ ਕਿੱਥੇ ਗਈਆਂ? ਇਹ ਤਾਣੀਆਂ, ਇਹ ਸਰ ਪਰਮਜੀਤ, ਇਹ ਸਾਡੀ ਸਿਮਰਨ, ਇਹ ਸਾਡੀ ਸਾਕਸ਼ੀ, ਇਹ ਸਾਡੀ ਕਵਿਤਾ, ਇਹ ਸਾਡੀ ਆਰਤੀ। ਇਹ ਮੇਰੀਆਂ ਧੀਆਂ ਅੱਜ ਗੁਲਾਬ ਜਾਮਣਾ ਬਣਾ ਕੇ ਲੈ ਕੇ ਆਈਆਂ। ਬਾਬਾ ਜੀ ਕਿਰਪਾ ਕਰੇ, ਸੱਚੇ ਪਾਤਸ਼ਾਹ ਮਿਹਰ ਕਰੇ ਸਾਡੀਆਂ ਇਹਨਾਂ ਧੀਆਂ ਤੇ, ਇਹ ਆਪਣੀਆਂ ਆਉਣ ਵਾਲੀਆਂ ਜ਼ਿੰਦਗੀਆਂ ਦੇ ਵਿੱਚ ਇੰਨੀਆਂ ਖੁਸ਼ ਰਹਿਣ। ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਨੂੰ ਕਦੇ ਤੱਤੀ ਹਵਾ ਨਾ ਲੱਗਣ ਦੇ। ਪਰ ਇਹ ਸਾਡੀਆਂ ਸ਼ੇਰਨੀਆਂ ਧੀਆਂ ਪੜ੍ਹਾਈ 'ਚ ਜਿੱਥੇ ਮਾਰ ਕੇ ਮਾਰ ਰਹੀਆਂ, ਉੱਥੇ ਗੇਮਾਂ ਦੇ ਵਿੱਚ ਵੀ ਬਹੁਤ ਸਾਰਾ ਮਾਣ ਪ੍ਰਾਪਤ ਕੀਤਾ ਇਹਨਾਂ ਧੀਆਂ ਨੇ। ਉੱਥੇ ਐਕਟੀਵਿਟੀ, ਕਲਚਰ ਐਕਟੀਵਿਟੀ ਵਿੱਚ ਵੀ ਕੋਈ ਗਿੱਧੇ ਦੀ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਐਕਟੀਵਿਟੀ, ਉਹਦੇ 'ਚ ਵੀ ਪਾਰਟੀਸਪੇਟ ਫੁੱਲ। ਫਿਰ ਇੱਥੇ ਹੁਣ ਸਿਲਾਈ ਕਢਾਈ ਕੰਪਿਊਟਰ ਦੇ ਕੋਰਸ ਹੁੰਦੇ ਆ, ਰਾਤ ਨੂੰ ਸਾਢੇ ਨੌ ਦਸ ਵਜੇ ਤੱਕ ਕੰਪਿਊਟਰ ਤੇ ਬੈਠੀਆਂ ਰਹਿੰਦੀਆਂ ਵਿਚਾਰੀਆਂ। ਤੇ ਫਿਰ ਹੁਣ ਇਹ ਕਿਚਨ ਦੇ ਵਿੱਚ ਵੀ ਕਹਿੰਦੇ ਵੀ ਅਸੀਂ ਸਿੱਖਣਾ ਵਾ ਸਾਰਾ ਕੁਝ, ਸਬਜ਼ੀ ਬਣਾਉਣੀ, ਰੋਟੀ ਬਣਾਉਣੀ, ਰਾਤ ਨੂੰ ਟਿੱਕੀਆਂ ਬਣਾਉਣੀਆਂ ਆਲੂ ਵਾਲੀਆਂ, ਸਾਰਾ ਕੁਝ ਹਨਾ। ਤੇ ਅੱਜ ਇਹਨਾਂ ਨੇ ਬਣਾਈਆਂ ਮੇਰੀਆਂ ਧੀਆਂ ਨੇ ਗੁਲਾਬ ਜਾਮਣਾ। ਅਰਦਾਸ ਕਰਿਓ ਮੇਰੀਆਂ ਧੀਆਂ ਵਾਸਤੇ, ਗੁਲਾਬ ਜਾਮਣਾ ਵਾਂਗੂ ਇਹ ਵੀ ਸਦਾ ਹੀ ਇਹਨਾਂ ਦੀ ਜ਼ਿੰਦਗੀ 'ਚ ਵੀ ਹਮੇਸ਼ਾ ਠੰਡੀਆਂ ਮਿੱਠੀਆਂ ਹਵਾ ਦੇ ਬੁੱਲੇ ਆਉਂਦੇ ਰਹਿਣ। ਤੇ ਹੁਣ ਮੈਂ ਖਾ ਕੇ ਦੇਖਦਾ, ਰਿਸਕ ਬਹੁਤ ਰਹਿੰਦਾ ਵੈਸੇ ਜਦੋਂ ਇਹ ਬਣਾਉਂਦੀਆਂ ਕੋਈ ਚੀਜ਼, ਪਰ ਆਪਾਂ ਫਿਰ ਵੀ ਭਰੋਸਾ ਕਰਦੇ ਜੀ ਮੇਰੀਆਂ ਧੀਆਂ। ਖਾ ਲਓ, ਅੱਖਾਂ ਬੰਦ ਕਰਕੇ। ਹੂੰ ਬਹੁਤ ਟੇਸਟੀ ਆ ਬਈ।
ਪਹਿਲੀ ਵਾਰ ਬਣਾਇਆ ਸੀ। ਆਏ ਉਹ ਵੀ ਬਿਨਾਂ ਦੇਖੇ, ਬਿਨਾਂ ਦੇਖੇ ਕਿਸੇ ਤੋਂ ਰੈਸਪੀ।
ਸੱਚੀ। ਵਿੱਚ ਕੋਕੋਨਟ ਪਾਇਆ ਵਿੱਚ ਤੁਸੀਂ, ਬਹੁਤ ਸਵਾਦ ਬਣਾਇਆ। ਆਪਦੇ ਆਪ ਦੇ ਲਈ ਤਾੜੀਆਂ ਮਾਰੋ। ਬਸ ਅਰਦਾਸ ਕਰਿਓ, ਰੱਬ ਇਹੋ ਜਿਹੀਆਂ ਧੀਆਂ ਸਭ ਨੂੰ ਦੇਵੇ ਜਿਹੜੀਆਂ ਪੁੱਤਾਂ ਵਰਗੀਆਂ ਹਰ ਫੀਲਡ 'ਚ, ਹਰ ਆਪਣੀ ਡਿਊਟੀ 'ਚ ਜੀ ਜਾਨ ਨਾਲ ਸੇਵਾ ਨਿਭਾ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ।
ਅੰਕਲ ਕਹਿੰਦੇ ਪਾਣੀ ਪਾ ਦੇ, ਟੇਸਟੀ ਲੱਗੂਗਾ।
ਹੂੰ ਇਹ ਸੇਵੀਆਂ 'ਚ ਪਾਣੀ ਪਾ ਦਿੰਦੇ ਆ, ਭਿੰਡੀਆਂ 'ਚ ਪਾਣੀ ਪਾ ਦਿੰਦੀਆਂ ਇਹ।
ਖਰਬੂਜੇ ਤੇ ਨੂਨ ਪਾਤਾ।
ਖਰਬੂਜੇ ਤੇ ਨੂਨ ਪਾਤਾ। ਅੱਗੇ ਨੇ ਕੱਟਿਆ ਸੀ ਇਦਾਂ?
ਅੰਕਲ ਨੇ।
ਇਹ ਨਹੀਂ ਤੁਸੀਂ ਕੱਟ ਸਕਦੀਆਂ ਸੀ।
ਮੈਂ ਕੱਟਿਆ ਹੋਇਆ ਬਾਈ।
ਇਦਾਂ
ਕੱਟਿਆ ਹੋਇਆ, ਡਿਜ਼ਾਈਨ ਮੈਂ ਕਰਦਾ।
ਐ ਕੱਢਿਆ ਜਾਂ ਕਿਹਨੇ ਸੀ ਬਾਹਰ ਨੂੰ?
ਡਿਜ਼ਾਈਨ ਮੈਂ ਕਰਦਾ।
ਉਹ ਇਹ ਤੇ ਵੀ ਨੂਨ ਪਾਇਆ।
ਇਹਦਾ ਕੰਮ ਆ।
ਅੰਬ ਤੇ ਨੂਨ।
ਜਾਏ ਅੰਕਲ ਪਾਇਆ ਵਾ।
ਬਹੁਤ ਸਵਾਦ ਬਣਾਇਆ ਪੁੱਤ, ਸੱਚੀ। ਸੱਚੀ ਕੁਕਿੰਗ ਬਹੁਤ ਵਧੀਆ ਕਰਦੀ ਆ।